फ्रंट लाइन वॉरियर्स नाउ बहुत ज्यादा जेड इन कंट्री आंधी है माता व जस्टिस देखांगा ਤੁਹਾਨੂੰ एम्बुलेंस सही दिया ਸਾਡਾ ਪਾਣੀ ਥੋੜੇ ਰਸਤੇ ਦਾ ਨਾਸਾ ਬਣ ਕਾ। ਉਸ ਬਾਅਦ ਉਹ ਦਵਾਈਆਂ ਦੀ ਸਪਲਾਈ ਹੋਵੇ ਰਿਐਸਪਲਾਈ ਕੋਈ ਬੰਦਾ ਉਹ ਦੇਖਿਆ ਹੋਏਗਾ। तो ਬਰਦੀਰ ਤਾਂ ਮੋਸਟ ਇੰਪੋਰਟੈਂਟ ਬਾਤ ਹੈ ਜਿਸ ਆ ਸਿੱਧਕੀ ਜਿਸ ਤਰ੍ਹਾਂ। ਆਪਾਂ ਸਭ ਤੋਂ ਮੈਚੀ ਮੋਡੀਫਾਈ ਕਰ ਰਹੇ ਹੋਰੇ ਐਮਨਨ ਦਾ ਬਹੁਤ ਸਰਵਾਨਾ ਕੀਤੇ ਜਾ ਰਹੀ ਹੈ ਮੈਡੀਕਲ ਕਾਲਿੰਗ ਤੋਂ ਕਿ ਕਿੰਨੇ ਕਿਹੜੇ ਏਰੀਆਸ ਕੀਤੇ ਜਾ ਰਹੀਆਂ ਨੇ ਅਤੇ ਕੀ ਕੀ ਟੀਮਾਂ ਨੇ ਚੱਲ ਦੇਖੋ ਜਦੋਂ ਫਲੱਡਸ ਆਣੇ ਸ਼ੁਰੂ ਹੋਏ ਆ ਰਾਵੀ ਦੇ ਵਿੱਚ ਬਾਦ ਚਾਏ ਆ ਪਹਿਲਾਂ ਜਿਹੜਾ ਤੁਹਾਡਾ ਬਿਆਸ ਵਾਲਾ ਸੀ ਹਰਿਕੇ ਪੱਤਨ ਜਿਹੜੇ ਤੇ ਮੈਂ ਆਲਰੇਡੀ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਚੁੱਕਾ ਹੈ ਸਾਦਰੀ ਤੇ ਇਹ ਸੱਤਵਾਂ ਜ਼ਿਲ੍ਹਾ ਹੈ ਮੇਰਾ ਪਹਿਲਾਂ ਕਪੂਰਥਲਾ ਦੇ ਵਿੱਚ ਤਾਰਨ ਤਾਰਨ ਫਾਜ਼ਿਲਕਾ ਫਿਰੋਜ਼ਪੁਰ ਮੈਂ ਗਿਆ ਸੀ ਉਹ ਪਿਛਲੇ ਸੰਡੇ ਗਿਆ ਸੀ ਮਤਲਬ ਮੈਂ ਸੰਡੇ ਵਾਪਸ ਆਇਆ ਸੀ ਨਾ ਪਿਛਲੇ ਵੀਰਵਾਰ ਗਿਆ ਸੀ ਤੇ ਜੋ ਮੈਂ ਉੱਥੇ ਸੈਰਟੀ ਦੇਖੀ ਮੈਂ ਉਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਪੰਜਾਬ ਲੈਵਲ ਤੇ ਕਮਰਜੈਂਸੀ ਰਿਸਪੌਂਸ ਸਿਸਟਮ ਜਿਸ ਦੇ ਵਿੱਚ 343 ਸਾਡੇ ਸੀਗੇ ਜਿਹੜੀਆਂ ਮੋਬਾਈਲ ਮੈਡੀਕਲ ਟੀਮ ਜਿਹਦੇ ਵਿੱਚ ਡਾਕਟਰ ਵੀ ਹੁੰਦਾ ਔਰ 450 ਤੋਂ ਜ਼ਿਆਦਾ ਜਿਹੜੀਆਂ ਸੀਗੀਆਂ ਔਰ ਰੈਪਿਡ ਰਿਸਪੌਂਸ ਟੀਮ ਜਿਹਦੇ ਵਿੱਚ ਪੈਰਾਮੈਡਿਕਸ ਤੇ ਐਸੈਂਸ਼ੀਅਲ ਮੈਡੀਕਲ ਕੋਲੀਆ 170 ਐਂਬੂਲੈਂਸ ਬਟ ਇਹ ਤੁਸੀਂ ਕਹ ਲਓ ਵੀ ਦੁਕਾਨ ਤੇ ਐਡਾ ਵੱਡਾ ਹੈ ਇਹ ਕਿਸੇ ਮਤਲਬ ਕਿ ਲਿਮਿਟਡ ਨਹੀਂ ਆਇਆ ਹੁਣ ਤਾਂ ਮੇਰੇ ਕਲ ਸਤ ਦੇ ਵੀ 12 ਜ਼ਿਲ੍ਹੇ ਜਿਹੜੇ ਹੈਗੇ ਆ ਇਫੈਕਟ ਹੋ ਚੁੱਕੇ ਉਹਨਾਂ ਦੇ ਵਿੱਚ ਪ੍ਰਿੰਟ ਡੱਬੇ ਹੋਏ ਆ ਔਰ ਅਰਬਨ ਸਪਰੈਡਿੰਗ ਔਰ ਦੂਜੇ ਵੀ ਲੋਕਾਂ ਦੇ ਘਰ ਬਾਕੀ ਜਗ੍ਹਾ ਤੇ ਵੀ ਵਿਰ ਰਹੇ ਆ ਤਾਂ ਤੁਸੀਂ ਕਹਿ ਸਕਦੇ ਹੋ ਕਿ ਮੋਸਟ ਆਫ ਦਾ ਪੰਜਾਬ ਤੇ ਸਾਰਾ ਹੀ ਹਿਮਾਚਲ ਪ੍ਰਦੇਸ਼ ਔਰ ਜੰਮੂ ਵੀ ਸਾਰਾ ਉਹ ਵੀ ਸਾਰਾ ਔਰ ਉੱਤਰਾਖੰਡ ਵੀ ਔਰ ਯੂਪੀ ਰਾਜਸਥਾਨ ਨਾਰਦਰਨ ਇੰਡੀਆ ਜਿਹੜਾ ਹੈਗਾ ਇਸੋਲੇ ਸਾਰੀ ਇਹਦੀ ਡਰਾਮਾ ਇਹਦੀ ਵੱਡੀ ਆ ਤੁਹਾਡਾ ਰਿਸਪੌਂਸ ਸੀਗੀ ਤੇ ਉਹਦੇ ਵਿੱਚ ਮੈਂ ਆਪਣਾ ਜਿਹੜਾ ਭਾਈਚਾਰਾ ਹੈਗਾ ਚਾਹੇ ਜਿਹੜਾ ਮੇਰਾ ਵਿਭਾਗ ਹੈਗਾ ਉਹਦੇ ਵਿੱਚ ਮੈਡੀਕਲ ਪਾਲਿਸੀਸ ਆ ਕੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਉਹਨਾਂ ਨੇ ਬਹੁਤ ਵੱਡੇ ਸਕੇਲ ਦੇ ਉੱਤੇ ਜਿੰਨੇ ਸਾਡੇ ਨਰਸਿੰਗ ਕਾਲਜਸ ਹੈ ਨਰਸਿੰਗ ਹੋਮਸ ਹੈ ਮੈਡੀਕਲ ਕਾਲਜਸ ਹੈ ਕੈਮਿਸਟ ਐਸੋਸੀਏਸ਼ਨਸ ਹੈ ਇਹ ਮੇਰਾ ਜਿਹੜਾ ਪਹਿਲਾ ਭਾਈਚਾਰਾ ਜਿਹੜਾ origignal ਭਾਈਚਾਰਾ ਉਹਨਾਂ ਵੱਲੋਂ ਇੱਕ ਓਵਰਵੈਲਮਿੰਗ ਰਿਸਪੌਂਸ ਆ ਤੇ ਅਸੀਂ 170 ਐਂਬੂਲੈਂਸ ਕੀਤੀਆਂ ਸੀ ਉਹਨਾਂ ਨੇ 250 ਐਂਬੂਲੈਂਸਾਂ ਨੂੰ ਜੜੀਆਂ ਆ ਗਿਆ ਉਹ ਪਲੇਜ ਕਰ ਦਿੱਤੀ ਹੈ ਜੀ ਅੱਜ ਮੈਂ ਵੀ ਐਂਬੂਲੈਂਸ ਜਲਾਲਾ ਵਾਸਤੇ ਇਸ ਤਰ੍ਹਾਂ ਇਹ ਮੈਂ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਪੇਰਿੰਗ ਕਰ ਦਿੱਤੀ ਹੈ ਜੀ ਕਿ ਜਿਹੜੇ ਜਿਸ ਤਰ੍ਹਾਂ ਜਿਹੜੇ ਬਠਿੰਡੇ ਵਾਲੇ ਆ ਮੁਕਸਰ ਵਾਲੇ ਆ ਉਹ ਫਾਜ਼ਿਲਕਾ ਚ ਭੇਜਣਗੇ ਜਿਹੜੇ ਮੋਗੇ ਵਾਲੇ ਆ ਲੁਧਿਆਣੇ ਵਾਲੇ ਆ ਇਹ ਫਰੀਦਕੋਟ ਵਾਲੇ ਆ ਇਹ ਇਧਰ ਆਪਣੇ ਤਰਨਤਾਰਨ ਸਾਹਿਬ ਔਰ ਜਿਹੜੇ ਨਾਲ ਜੇ ਲੱਗਦਾ ਫਿਰੋਜ਼ਪੁਰ ਦੇ ਵਿੱਚ ਭੇਜਣਗੇ ਜੀ ਅੰਮ੍ਰਿਤਸਰ ਲਈ ਜਲੰਧਰ ਵਾਲਿਆਂ ਦੇ ਨਾਲ ਰਸ਼ੀਦ ਭਗਤ ਸਿੰਘ ਨਗਰ ਰੋਪੜ ਤੱਕ ਇਸ ਤਰ੍ਹਾਂ ਸਾਰਿਆਂ ਦੀ ਪੇਰਿੰਗ ਵੀ ਕਰ ਦਿੱਤੀ ਹੈ ਮੈਨੇ ਔਰ ਸਾਡੇ ਜਿਹੜੇ ਡਿਪਾਰਟਮੈਂਟ ਦੇ ਜਿੰਨੇ ਅਫਸਰ ਸਬਾਹ ਨੇ ਸਾਰੇ ਕੋਆਰਡੀਨੇਟ ਕਰ ਰਹੇ ਹੈ ਮੇਰੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈਲ ਔਰ ਡਾਇਰੈਕਟਰ ਹੈ ਸਭ ਤੋਂ ਸਾਰੇ ਆਪਰੇਸ਼ਨਸ ਕੋਆਰਡੀਨੇਟ ਕਰ ਰਹੇ ਹੈ ਅਸੀਂ ਹਰ ਪਿੰਡ ਤੱਕ ਹਰ ਮਹੱਲੇ ਤੱਕ ਜਿਹੜਾ ਹੈਗਾ ਉਹ ਮੈਡੀਕਲ ਏਡ ਪਹੁੰਚਾ ਰਹੇ ਹਾਂ ਔਰ ਪਹੁੰਚਾਦੇ ਰਵਾਂਗੇ ਜਿੱਥੇ ਨਹੀਂ ਵੀ ਸਾਡੀ ਐਂਬੂਲੈਂਸ ਨਹੀਂ ਜਾਂਦੀ ਆ ਉੱਥੇ ਅਸੀਂ ਬੋਟ ਐਂਬੂਲੈਂਸਸ ਜੀ ਤਕਰੀਬਨ ਤਕਰੀਬਨ ਦੋ ਬੋਟ ਐਂਬੂਲੈਂਸਸ ਹਰ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਿ 24 ਘੰਟੇ ਮੋਟਰਾਈਜ਼ਡ ਬੋ ਔਰ ਗੁਰਦਾਸਪੁਰ ਦੇ ਵਿੱਚ 7 ਪਿੰਡ ਸੀ ਉਹਨਾਂ ਨੂੰ ਉਸਪਾਰ ਵਿਲੇਜ ਕਹਿੰਦੇ ਆ ਉੱਥੇ 8 ਪ੍ਰੈਗਨੈਂਟ ਲੇਡੀਜ਼ ਸੀ ਉਹਨਾਂ ਵਾਸਤੇ ਅਸੀਂ ਜਿਹੜੀ 에ਅਰ ਫੋਰਸ ਦੀ ਮਦਦ ਦੇ ਨਾਲ ਜਿਹੜੇ ਹੈਲੀਕਾਪਟਰ ਆ ਉਹਦੇ ਥਰੂ ਵੀ ਅਸੀਂ 5 ਲੇਡੀਜ਼ ਨੂੰ ਫਾਜ਼ਲਕਾ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੂੰ ਲੈ ਆ ਕੇ ਉਹਨਾਂ ਦੀ ਸੇਫ ਡਿਲੀਵਰੀ ਚੱਚਾ ਬੱਚਾ ਦੋਨੋਂ ਹੀ ਬਿਲਕੁਲ ਤੰਦਰੁਸਤ ਹੈ ਤੋ ਤੁਸੀਂ ਐਮਬੂਲੈਂਸ ਸਰਵਿਸ ਵੀ ਕਹਿ ਸਕਦੇ ਹੋ ਉਹਨੂੰ ਤੇ ਹੈਲੀਕਾਪਟਰ ਦੇ ਥਰੂ ਅਸੀਂ ਜਿਹੜਾ ਹੈਗਾ ਇਹ ਜਿਹੜੀਆਂ ਸਾਡੀਆਂ ਸਾਡੀ ਜਿਹੜੀ ਰੀਚ ਹੈਗੀ ਆ ਉਹ ਹਰ ਇੱਕ ਜਿਹੜਾ ਸਟੈਂਡਰਡ ਕੋਈ ਜਿਹਨੂੰ ਮਦਦ ਆ ਤੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਜਦੋਂ ਹੜ੍ਹ ਆਉਂਦੇ ਆ ਉਸ ਦੇ ਜਿਹੜੇ ਜੀਵ ਜੰਤੂ ਆ ਉਹਨਾਂ ਤੇ ਸਟ्रेस ਵੀ ਹੁੰਦਾ ਔਰ ਜਿਹੜੇ ਜਿਵੇਂ ਸਨੇਕ ਬਾਈਟਸ ਦੇ ਕੇਸਸ ਆ ਰਹੇ ਆ ਡੌਗ ਬਾਈਟ ਦੇ ਕੇਸਸ ਆ ਰਹੇ ਆ ਕਿਉਂਕਿ ਉਹ ਵੀ ਅੰਡਰ ਸਟ्रेस ਵੀ ਹੁੰਦੇ ਆ ਔਰ ਉਹ ਜਿਹੜੀ ਉੱਚੀ ਜਗ੍ਹਾ ਹੁੰਦੀ ਆ ਜਿੱਥੇ ਲੋਕ ਰਹਿ ਰਹੇ ਹੁੰਦੇ ਉਧਰੋਂ ਆਉਂਦੇ ਹੋਗੇ ਤੇ ਇੱਕ ਤਾਂ ਅਨਸਸਪੈਕਟਿੰਗ ਸਰਕਮਸਟੈਂਸਸ ਦਾ ਧਿਆਨ ਰੱਖਣਾ ਜੇ ਇੱਕ ਸੋਲਟੀ ਔਰ ਰਾਤ ਨੂੰ ਇੱਕ ਟੋਰਸੀ ਹੱਥ ਵਿੱਚ ਰੱਖਣੀ ਆ ਔਰ ਜਿਹੜਾ ਸਕੇਅਰ ਕੇ ਪ੍ਰਾਣਾ ਮੈਂ ਇੱਕ ਪ੍ਰਿੰਟ ਦਾ ਰਹਿਣ ਵਾਲਾ ਹੈਗਾ ਤੇ ਉਹਦੇ ਨਾਲ ਨਾ ਤੁਸੀਂ ਸਨੇਕ ਬਾਈਟ ਤੋਂ ਬਚ ਸਕਦੇ ਹੋ ਦੂਜੀ ਗੱਲ ਇਹ ਹੈ ਵੀ ਸਾਡੇ ਕੋਲੇ ਤਿੰਨ ਕੇਸ ਆਏ ਸੀਗੇ ਸਾਡੇ ਕੋਲੇ ਬਹੁਤ ਲੇਟ ਆਉਂਦੇ ਆ ਡੌਗ ਬਾਈਟ ਤੋਂ ਬਾਅਦ ਵੀ ਜਦੋਂ ਰੇਬੀ ਚਰ ਉਹਦਾ ਲਾਜ਼ਮੀ ਹੈ ਸਾਡੇ ਕੋਲੇ ਅਜ਼ਨਾਲੇ ਦੇ ਹਸਪੀਟਲ ਸਾਰੇ ਸਬਡਿਵੀਜ਼ਨ ਹਸਪੀਟਲ ਜਿਹੜਾ ਸਾਡਾ ਲਾਸਟ ਸਟੈਪ ਹੈ ਉੱਥੇ ਤੱਕ ਡੌਗ ਬਾਈਟ ਦਾ ਵੀ ਸਨੇਕ ਬਾਈਟ ਦਾ ਪੂਰਾ ਬੰਦੋਬਸਤ ਹੈ ਔਰ ਜਦੋਂ ਸਨੇਕ ਬਾਈਟ ਹੋ ਜਾਏ ਡੌਗ ਬਾਈਟ ਹੋ ਜਾਏ ਵੈਸੇ ਉਹਨੂੰ ਵਾਈਟ ਕਰੋ ਜਿਸ ਤਰ੍ਹਾਂ ਮੈਂ ਦੱਸਿਆ ਵੀ ਸੋਟੀ ਰੱਖੋ ਟਰੋਚ ਰੱਖੋ ਧਿਆਨ ਰੱਖੋ ਤੁਸੀਂ ਜੁੱਤੇ ਵੀ ਪਾਣੇ ਆ ਕੋਈ ਵੀ ਚੀਜ਼ਾਂ ਨੂੰ ਝਾੜ ਕੇ ਪਾਣੀ ਆ ਲੱਕੜਾਂ ਪਈਆਂ ਹੋਣ ਨੂੰ ਪਹਿਲਾਂ ਸ਼ਸ਼ਕੇਰ ਲਓ ਉੱਥੇ ਸੋਟੀ ਦਾ ਖੜਕਾ ਜਿਹਾ ਕਰ ਦਿਓ ਭੱਜ ਜਾਂਦੇ ਆ ਜਿਹੜੇ ਡਰਦੇ ਹੁੰਦੇ ਆ ਪੰਛੀ ਸਾਰੇ ਜੀਵ ਜੰਤੂ ਇਹਦੇ ਬਾਵਜੂਦ ਜੇ ਹੋ ਜਾਏ ਤਾਂ ਜਿੱਥੇ ਸਨੇਕ ਬਾਈਟ ਹੋ ਜਾਏ ਉਹਨੂੰ ਤੁਸੀਂ ਇੱਕ ਤਾਂ ਉਹਨੂੰ ਮੂੰਹ ਨਾਲ ਬਿਲਕੁਲ ਸੱਕ ਨਹੀਂ ਕਰਨਾ ਜ਼ਹਿਰ ਨੂੰ ਕਿਹੜਾ ਬੰਦਾ ਕਰੇਗਾ ਉਹਨੂੰ ਵੀ ਉਹ ਜ਼ਹਿਰ ਉਹਦੇ ਅੰਦਰ ਜਾ ਕੇ ਉਹਨੂੰ ਵੀ 19 ਜਿਹੜੀ ਪ੍ਰੋਬਲਮ ਹੋ ਸਕਦੀ ਉਹਨੂੰ ਚੰਗੀ ਤਰ੍ਹਾਂ ਜੋ ਤੁਹਾਡੇ ਕੋਲੇ ਸਾਬਣ ਹੈ ਡਟੋਲ ਹੈ ਜੋ ਵੀ ਹੈ ਤੁਹਾਨੂੰ ਉਹਦੇ ਨਾਲ ਹਲਕਾ ਡਟੋਲ ਲਾਈਟ ਕਰਕੇ ਉਹਦੇ ਨਾਲ ਵਾਸ਼ ਕਰਨਾ ਉਹਨੂੰ ਲੈਟਟ ਬਲੀਵ ਉਸ ਪੋਰਸ਼ਨ ਨੂੰ ਮੋਬਿਲਾਈਜ਼ ਕਰਨਾ ਕਿ ਤੁਸੀਂ ਭੱਜਣਾ ਨਹੀਂ ਹੈ ਬਸ ਜੇ ਸੱਪ ਲੜ ਗਿਆ ਬੰਦਾ ਭੱਜਦਾ ਉਹਦੇ ਨਾਲ ਪੰਪਿੰਗ ਰੈਕਸ਼ਨ ਆ ਜਾਰ ਫੈਲਦੀ ਆ ਤੇ ਇਮੀਡੀਏਟਲੀ ਉਹਨੂੰ ਨੀਅਰਸ ਹਸਪੀਟਲ ਤੇ ਲੈ ਜਾਓ ਸਾਡੇ ਕੋਲੇ ਪੂਰਾ ਐਂਟੀ ਸਨੇਕ ਵੈਨਮ ਸੀਰਮ ਅਸੀਂ ਕੋਈ ਵੀ ਮੌਤ ਨਹੀਂ ਹੋਣ ਦੇਵਾਂਗੇ ਔਰ ਉਸ ਤੋਂ ਬਾਅਦ ਜਿਹੜਾ ਲਾਈਫ ਸਪੋਰਟ ਵਾਲਾ ਮੈਡੀਕਲ ਕਾਲਜ ਸਾਡੇ ਪੂਰੇ ਬੈਡ ਸਾਰਾ ਕੁਝ ਤਿਆਰੀ ਆ ਸਾਡੀ ਇਹਨਾਂ ਬਾਕੀ ਜਿਹੜੀਆਂ ਤੁਹਾਡੀਆਂ ওয়াটার ਬੌਨ ਡਿਜ਼ੀਜ਼ਸ ਹੈ ਉਹਦੇ ਵਾਸਤੇ ਅਸੀਂ ਕਰੋ ਰਹੀਆਂ ਗੋਲੀਆਂ ਦੇ ਰਹੇ ਹਾਂ ਪਾਣੀ ਐਪੀਰੈਂਟਲੀ ਸਾਫ਼ ਹੈ ਤਾਂ ਜਿਹੜਾ ਹੈਗਾ ਉਹ ਉਹਦੇ ਚ ਗੋਲੀ ਪਾ ਕੇ ਰੱਖ ਦਿਓ 20 ਲੀਟਰ ਚ ਗੋਲੀ 20 ਮਿੰਟ ਬਾਅਦ ਪਾਣੀ ਪੀ ਸਕਦੇ ਹੋ ਔਰ ਇਹਦੇ ਨਾਲ ਨਾਲ ਜੇ ਤੁਹਾਨੂੰ ਲੱਗਦਾ ਕਿ ਪਾਣੀ ਟਰਬਿਡ ਹੈ ਹੈ ਹੀ ਨਹੀਂ ਪੀਣ ਵਾਲਾ ਤਾਂ ਸਾਨੂੰ ਦੱਸੋ ਅਸੀਂ ਅਸੀਂ ਬੋਟਲਡ ਵਾਟਰ ਜਾਂ ਪਾਣੀ ਦੇ ਟੈਂਕਰ ਪਹੁੰਚਾਵਾਂਗੇ ਹਰ ਤਰ੍ਹਾਂ ਤੁਸੀਂ ਬਤਾ ਰਹੇ ਆ ਪਾਣੀ ਠੀਕ ਹੋਣਾ ਚਾਹੀਦਾ ਸੁੱਕਾ ਰਾਸ਼ਨ ਦੇ ਰਹੇ ਹਾਂ ਖਾਣਾ ਤਾਜ਼ਾ ਬਣਾ ਕੇ ਖਾਣਾ ਹੈ ਬਾਸੀਆਂ ਚੀਜ਼ਾਂ ਨਹੀਂ ਖਾਣੀਆਂ ਇਹਨਾਂ ਦਾ ਆਪਣੇ ਸਿਹਤ ਦਾ ਧਿਆਨ ਰੱਖੋ ਮੱਖੀਮਛਰਾ ਤੋਂ ਜਿਹੜਾ ਹੈਗਾ ਉਹ ਕੱਪੜੇ ਪਾਓ ਪ੍ਰੋਪਰ ਜਿਹੜੇ ਹੈਗੇ ਆ ਕਵਰ ਕਰ ਲਓ ਆਪਣੇ ਆਪ ਨੂੰ ਕੋਈ ਮੋਸਕਿਟੋ ਕੋਇਲ ਯੂਜ਼ ਕਰ ਲਓ ਜੇ ਬਿਜਲੀ ਅੱਜ ਕੱਲ੍ਹ ਲੋਕਾਂ ਦੇ ਇਨਵਰਟਰ ਲੱਗੇ ਹੋਇਆ ਜਾਂ ਤੁਸੀਂ ਜਿਹੜਾ ਹੈਗਾ ਉਹ ਆਲ ਆਊਟ ਵਗੈਰਾ ਸੀ ਉਹ ਵੀ ਪ੍ਰੋਵਾਈਡ ਕਰ ਰਹੇ ਹਾਂ ਸਾਰਾ ਸਾਨੂੰ ਜੋ ਵੀ ਦੱਸੋਗੇ ਅਸੀਂ ਪ੍ਰੋਵਾਈਡ ਕਰਾਂਗੇ ਅਸੀਂ ਲੋਕਾਂ ਦੇ ਸਿਹਤ ਦਾ ਪੂਰਾ ਧਿਆਨ ਰੱਖਾਂਗੇ ਡਾਕਟਰ ਸਾਹਿਬ ਦੇ ਇਹ ਪੈਰਾਮੈਡੀਕਲ ਦੇ ਜਿਹੜੇ ਬੱਚੇ ਜਾ ਰਹੇ ਨੇ ਇਹਨਾਂ ਵਿੱਚ ਡਾਕਟਰ ਵੀ ਹੈ ਜੀ ਇਹਦੇ ਚ ਪੈਰਾਮੈਡੀਕਸ ਦੇ ਵੀ ਹੈ ਸਾਰੀਆਂ ਟੀਮਾਂ ਹੈਗੀਆਂ ਇਹ 20 ਐਂਬੂਲੈਂਸ ਜਿਹੜੀਆਂ ਹੈ ਇਹਦੇ ਵਿੱਚ ਸਾਡੇ ਨਰਸਿੰਗ ਕਾਲਜਸ ਆ ਹੋਰ ਰੈੱਡ ਕਰਾਸ ਹੋਰ ਜਿਹੜੀਆਂ ਬਹੁਤ ਸਾਰੀਆਂ ਦੂਜੀਆਂ ਐਨ ਜੀਓਜ਼ ਆ ਗਿਆ ਜਿਹੜੇ ਮਤਲਬ ਜਿਹੜੇ ਕੋਈ ਐਂਬੂਲੈਂਸ ਕੋ ਦੋ ਨਰਸਿੰਗ ਕਾਲਜਸ ਵਾਲੇ ਨਰਸਿੰਗ ਹੋਮਸ ਵਾਲੇ ਕੈਮਿਸਟਰੀ ਐਸੋਸੀਏਸ਼ਨ ਦੇ ਬੰਦੇ ਵੀ ਨਾਲ ਜਾ ਰਹੇ ਹੋ ਦਵਾਈਆਂ ਵੀ ਦੇ ਰਿਹਾ ਇਹ ਯੰਗ ਡਾਕਟਰਸ ਹੈਗੇ ਆ ਜਿਹੜੇ ਜਿਹੜੇ ਇੰਟਰਨ ਐਂਡ ਹਾਊਸ ਸਰਜਨਸ ਐਂਡ ਜਿਹੜੇ ਰੈਜ਼ੀਡੈਂਟ ਡਾਕਟਰਸ ਹੈਗੇ ਇਸ ਤੋਂ ਸਵਾਇਸ ਸਪੈਸ਼ਲ ਸਰਵਿਸਿਜ਼ ਵੀ ਜਿੱਥੇ ਸਾਨੂੰ ਲੋਡ ਹੈ ਮੈਡੀਕਲ ਕਾਲਜ ਦੀਆਂ ਟੀਮਾਂ ਸਾਡੀਆਂ ਤਿਆਰ ਹੈਗੀਆਂ ਜੇ ਅਜਨਾਲੇ ਵਿੱਚ ਆ ਕੇ ਉੱਥੇ ਸੀਜ਼ੇਰੀਅਨ ਦਾ ਹੋਰ ਉਹਨਾਂ ਨੂੰ ਆਪਰੇਸ਼ਨ ਵੀ ਕਰਨੇ ਪੈਣਗੇ ਅਸੀਂ ਵੀ ਆਰ ਪ੍ਰਿਪੇਅਰਡ ਵੈਸੇ ਅਸੀਂ ਉਹਦੇ ਵਾਸਤੇ ਐਂਬੂਲੈਂਸ ਸਰਵਿਸ ਦੇਵਾਂਗੇ ਕਿ ਉਹਨੂੰ ਇੱਥੇ ਰੱਖ ਕੇ ਪੇਸ਼ੈਂਟ ਕਰਕੇ ਬਾਅਦ ਵਿੱਚ ਪੋਸਟਪੇਡ ਕੇਅਰ ਵਾਸਤੇ ਉੱਥੇ ਭੇਜ ਦਾਂਗੇ ਸਰ ਆਸ਼ਾ ਵਰਕਰ ਕਿਰਕਾਉਗਾ ਜੀ ਇਹ ਸਾਰੀਆਂ ਆਸ਼ਾ ਵਰਕਰ ਜੜੀਆਂ ਉੱਤੇ ਆਗਿਆ ਸਭ ਨੂੰ ਦੇਵਾਂਗੇ ਅਸੀਂ ਇਹ ਇਹਦੇ ਵਿੱਚ ਸੁਸੀਨੋਲ ਤਿਆਰ ਕਰਾਈਗੇ ਇਹ ਪੰਜਾਬ ਕੇਮਿਸ ਤੋਂ ਨਹੀਂ ਇਹ ਤੁਹਾਡਾ ਜੀ ਤੁਹਾਡਾ ਸ਼ਹਿਰ ਦਾ ਇਹਨਾਂ ਦਾ ਜੀਵਦਾ ਤੇ ਸਿਰਫ ਜੱਟਾਂ ਤੋਂ ਫਰਕ ਨਹੀਂ ਸ਼ਰਦਾ ਦੇਖੋ ਜੀ ਇਹਨਾਂ ਨੇ 500 ਕਿਲੋਟ ਮੈਂ ਕੱਲ ਕਹਿ ਰਹੇ ਨੂੰ ਰਾਤ ਨੂੰ ਸਵਾਰੀ ਕਹਿ ਰਹੇ ਨੂੰ ਰਾਤੋ ਰਾਤ ਇਹਨਾਂ ਨੇ ਬਣਾ ਕੇ ਇਹ ਆਸ਼ਾ ਵਰਕਰ ਕਿਤਾ ਜੀ ਇਹ ਹਰ ਪਿੰਡ ਵਿੱਚ ਹਰ ਮੱਲੇ ਦੇ ਵਿੱਚ ਅਵੇਲੇਬਲ ਕਰਾ ਦੇ ਜਿਹੜਾ ਹਰ ਅਪਰੀਸ਼ੀਏਟ ਆਪਰੇਸ਼ੀਏਟ ਆਓ ਜੀ ਤੁਹਾਨੂੰ ਦਿਖਾਇਆ ਰਿਹਾ ਆਪਾਂ ਫਿਰ ਬੋਲਣਾ ਸਰ ਜੀ ਕਿਹਦੇ ਸਬੰਧ ਵਿੱਚ ਕਟਿੰਗ ਹੈ ਸਰਕਾਰ ਦੇ ਤੌਰ ਤੇ ਸਹੀ ਤਰ੍ਹਾਂ ਇੱਕ ਮਿੰਟ ਕਰ ਦੋ ਮੈਂ ਥੋੜੇ ਦਿਨ ਬਾਅਦ ਆਇਆ ਬਾਰੀ ਬਾਰੀ ਕਰ ਸਾਡੀ ਵੀ ਵੀ ਦੇ ਆ ਦਿਓ ਵੀ ਵੀ ਦੇ ਹਾਂਜੀ ਹੋ ਗਿਆ ਹੋ ਗਿਆ। ਹੁਣ ਚਲੋ ਚਲੋ ਸਮੇਂ ਚਲੋ ਸਮੇਂ ਹੋਰ ਵੀ ਐਂਬੂਲੈਂਸ ਆਣੀ। ਬਹੁਤ ਐਕਪਰੋਚ ਕਰ। ਦੂਜੀ ਅੰਦਰ ਚਲੋ ਜਿਹੜਾ ਲੈ ਬੱਚੇ ਨੇ। ਅਲਾਉਜ ਲਾਈਨ ਲਾਓ ਨਾ ਬਾਈਰਾਓ। ਇਹਨੂੰ ਤੋਰ ਦੇ ਨਾਲੇ। ਤੁਸੀਂ ਨਾ ਸਾਈਡ ਤੇ ਲਈ ਚਲੋ ਆ ਲੱਗੀ ਜਾਣਾ। ਫਰੰਟ ਤੋਂ ਲਾਈਨ ਬਣਾਓ। ਪਿੱਛੇ ਜਾਓ। ਆਓ ਜੀ। ਆਓ ਜੀ ਆ ਜਲਦੀ ਚੱਲੋ। ਬਾਈਟ ਕਰਾ ਫਿਰ ਸਾਰਾ ਨਹੀਂ ਕਰਦੇ ਇਹ ਇਹਦੇ ਵਿੱਚੋਂ ਕਰਦੇ ਤੇ ਮੈਂ ਜੇ ਮੈਂ ਸਿੰਗਲ ਬਾਈਟ ਕਰ ਲੱਗ ਗਿਆ ਨਾ ਫਿਰ ਸਾਰਿਆਂ ਨੂੰ ਇਹਦੇ ਵਿੱਚ ਪਾ ਲਵਾਂਗੇ ਚਲੋ ਜੀ ਸੱਚੇ ਨੇ ਵੀ ਬੈਣਾ ਆ ਵੀ ਇਹਦੇ ਅੰਦਰੋਂ ਵੀ ਲੈ ਲਓ ਜੀ ਫੂਡ ਇਹ ਫੂਡ ਪੈਕਟਸ ਜਿਹਾ ਨਾਲੇ ਦੇ ਵਿੱਚੋਂ ਮੇਰੇ ਕੋਲ ਰਿਕੁਆਇਰਮੈਂਟ ਆਈ ਸੀ ਤੇ ਮੈਂ 20 ਐਂਬੂਲੈਂਸ ਜਿਹੜੀਆਂ ਹੈਗੀਆਂ ਉਹ ਗਵਰਨਮੈਂਟ ਮੈਡੀਕਲ ਕਾਲਜ ਤੋਂ ਇਹ ਐਨ ਜੀਓਜ਼ ਦੇ ਸਹਿਯੋਗ ਨਾਲ ਆ ਜਿਹਦੇ ਵਿੱਚ ਪ੍ਰੋਮੀਨੈਂਟਲੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿਹੜੀ ਆਪਣੇ ਕੈਮਿਸਟ ਐਸੋਸੀਏਸ਼ਨ ਆ ਪੰਜਾਬ ਦੀ ਉਹਨਾਂ ਵੱਲੋਂ ਔਰ ਬਹੁਤ ਸਾਰੇ ਨਰਸਿੰਗ ਕਾਲਜਸ ਔਰ ਨਰਸਿੰਗ ਹੋਮਸ ਔਰ ਜਿਹੜੇ ਕੁਝ ਸੋਸਾਇਟੀਜ਼ ਹੈਗੀਆਂ ਜਿਹੜੀਆਂ ਵੱਲਾ ਕੋਈ ਚੈਰੀਟੇਬਲ ਹਸਪੀਟਲ ਆ ਜਾਂ ਚੈਰੀਟੇਬਲ ਇੰਸਟੀਟਿਊਸ਼ਨ ਉਹਨਾਂ ਵੱਲੋਂ ਕੰਟਰੀਬਿਊਟ ਕੀਤਾ ਇਹਨਾਂ ਦੇ ਵਿੱਚ ਇਹਨਾਂ ਨੇ 500 ਜਿਹੜੀ ਕੈਮਸ ਅਸੋਸੀਏਸ਼ਨ ਸਾਨੂੰ ਆਸ਼ਾ ਵਰਕਰ ਵਾਸਤੇ ਕਿਟਸ ਦਿੱਤੀਆਂ ਫੂਡ ਪੈਕੇਟਸ ਵੀ ਦਿੱਤੇ ਆ ਲੋਕਾਂ ਵਾਸਤੇ ਔਰ ਇਹਦੇ ਨਾਲ ਨਾਲ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਜਜ਼ਬਾ ਹੈਗਾ ਉਹ ਸਾਹਮਣੇ ਉੱਪਰ ਕੇ ਸਾਹਮਣੇ ਆਇਆ ਕਿ 20 ਐਂਬੂਲੈਂਸਾਂ ਆਤੋਂ ਪੰਜਾਬ ਦੇ ਵਿੱਚ ਕੁੱਲ ਜਿਹੜਾ ਹੈਗਾ ਇਹ ਇਹ ਵਾਲੀ ਐਨ ਜੀਓ ਦੀਆਂ ਜਿਹੜੀਆਂ ਆ ਆਈਐਮਏ ਦੀਆਂ ਕੈਮਸ ਅਸੋਸੀਏਸ਼ਨਸ ਔਰ ਬਾਕੀ ਸਾਰੇ ਜਿੰਨੇ ਨਰਸਿੰਗ ਕਾਲਜੇਜ਼ ਔਰ ਨਰਸਿੰਗ ਹੋਮਸ ਇਹਨਾਂ ਦੀਆਂ ਮਿਲਾ ਕੇ 250 ਐਂਬੂਲੈਂਸ ਦਿੱਤੀਆਂ ਤੋਂ ਸਾਡੇ ਕੋਲੇ 170 ਪਹਿਲਾਂ ਸਰਕਾਰੀ ਸੀਗੀਆਂ ਇਹ ਸਾਡੀ ਜਿਹੜੀ ਫਲੀਟ ਹੈ ਡਬਲ ਤੋਂ ਜ਼ਿਆਦਾ ਹੋ ਗਈ ਆ ਇਹਦੇ ਨਾਲ ਅਸੀਂ ਹਰ ਜਿਹੜਾ ਫਲੱਡ ਅਫੈਕਟਡ ਹਰ ਪਿੰਡ ਦੇ ਵਿੱਚ ਹਰ ਮਹੱਲੇ ਦੇ ਵਿੱਚ ਪਹੁੰਚ ਸਕਾਂਗੇ ਸਾਡੀਆਂ ਟੀਮਾਂ ਜਾਣਗੀਆਂ ਉੱਥੇ ਮੈਡੀਕਲ ਟੀਮਾਂ ਜਾਣਗੀਆਂ ਔਰ ਅਸੀਂ ਜਿਹੜੀਆਂ ਖਾਸ ਤੌਰ ਤੇ ਗੰਦੇ ਪਾਣੀ ਨਾਲ ਮੱਖੀਆਂ ਮੱਛਰਾਂ ਨਾਲ ਬਿਮਾਰੀਆਂ ਫੈਲਣ ਵਾਲੀਆਂ ਹੁੰਦੀਆਂ ਔਰ ਸਨੇਕ ਬਾਈਟ ਡੌਗ ਬਾਈਟ ਉਹਨਾਂ ਦਾ ਔਨ ਦਾ ਸਪੌਟ ਜਿਹੜਾ ਇਲਾਜ ਕਰ ਸਕਾਂਗੇ ਔਰ ਅਸੀਂ ਕੀਮਤੀ ਜਾਨਾਂ ਬਚਾ ਰਹੇ ਹਾਂ ਔਰ ਹੋਰ ਜ਼ਿਆਦਾ ਬਚਾ ਸਕਾਂਗੇ